ਪੂਰਾ ਪੰਜਾਬ ਹੜ੍ਹਾਂ ਕਰਕੇ ਤਹਿਸ ਨਹਿਸ ਹੋਇਆ ਪਿਆ, ਲੋਕਾਂ ਦੇ ਘਰ ਡਿੱਗ ਪਏ, ਲੋਕ ਘਰੋਂ ਬੇਘਰ ਹੋ ਗਏ, ਫਸਲਾਂ ਤਬਾਹ ਹੋ ਗਈਆਂ। ਮੁੱਖ ਮੰਤਰੀ ਪੰਜਾਬ, ਜਿਹਦੇ ਹੱਥ ਜ਼ਿੰਮੇਵਾਰੀ ਆ ਪੂਰੇ ਪੰਜਾਬ ਨੂੰ ਬਚਾਉਣ ਦੀ, ਉਹ ਖੁਦ ਦਾ ਪਿੰਡ ਸਤੌਜ, ਉਹਦੇ ਪਿੰਡ ਦਾ ਵੀ ਆਪਣੇ ਆਪ ਉਹਦਾ ਜਿਹੜਾ ਪਿੰਡ ਆ ਉਹ ਵੀ ਹੜ੍ਹਾਂ ਦੀ ਜਿਹੜੀ ਮਾਰ ਤੋਂ ਬਚ ਨਹੀਂ ਸਕਿਆ, ਉਹ ਬਚਾ ਨਹੀਂ ਸਕਿਆ। ਕੁਦਰਤ ਅੱਗੇ ਬੇਵਸ ਹੋਇਆ ਖੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ। ਸਾਰੀ ਗੱਲ ਦੱਸਦੇ ਆ। ਸਤੌਜ ਪਿੰਡ ਦੇ ਮਹਿੰਦਰ ਮਾਸਟਰ ਦਾ ਮੁੰਡਾ ਪੰਜਾਬ ਦਾ ਵੀਹ ਸੌ ਬਾਈ ਦੇ ਵਿੱਚ ਮੁੱਖ ਮੰਤਰੀ ਬਣਦਾ। ਪੂਰਾ ਪਿੰਡ ਇੱਕ ਮੋਰੀ ਲੰਘਦਾ, ਕਿਸੇ ਹੋਰ ਪਾਰਟੀ ਦਾ ਬੂਥ ਨਹੀਂ ਲੱਗਦਾ। ਤੁਹਾਨੂੰ ਯਾਦ ਆ ਉਹ ਗੱਲ ਵੀਹ ਸੌ ਬਾਈ ਦੀ, ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਭੈਣ ਉਹਨੇ ਪਿੰਡ ਦੀ ਸੱਥ 'ਚ ਖੜ੍ਹ ਕੇ ਗੱਲ ਆਖੀ ਸੀ ਕਿ ਮੇਰਾ ਭਰਾ, ਜਿਹਨੂੰ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ, ਸਤੌਜ ਵਾਸੀਓ ਦੋ ਵਾਰੀ ਤੁਸੀਂ ਮੈਂਬਰ ਪਾਰਲੀਮੈਂਟ ਬਣਾਇਆ, ਤੁਹਾਡੇ ਅੱਗੇ ਇੱਕ ਧੀ ਇਸ ਪਿੰਡ ਦੀ ਭੀਖ ਮੰਗਦੀ ਆ, ਉਹ ਤੁਹਾਡੇ ਤੋਂ ਇੱਕ ਚੀਜ਼ ਮੰਗਦੀ ਆ ਕਿ ਆਪਣੇ ਪਿੰਡ ਦੇ ਵਿੱਚ ਇਸ ਵਾਰ ਕਿਸੇ ਹੋਰ ਪਾਰਟੀ ਦਾ ਬੂਥ ਨਾ ਲੱਗਣ ਦਿਓ। ਤੇ ਪੂਰੇ ਸਤੌਜ ਨੇ, ਜਿੱਥੇ ਲੱਖਾਂ ਦਾ ਇਕੱਠ ਸੀ, ਹਜ਼ਾਰਾਂ ਲੋਕ ਵੇਖ ਰਹੇ ਸੀ, ਉੱਥੇ ਜਿਹੜੀਆਂ ਬੁੜੀਆਂ, ਬੰਦੇ, ਨੌਜਵਾਨ, ਬੱਚੇ ਵੀ ਸੀ, ਸਾਰੇ ਪਿੰਡ ਨੇ ਇਹ ਗੱਲ ਆਖੀ ਸੀ ਕਿ ਸਾਡੇ ਪਿੰਡ ਨੂੰ ਐਡਾ ਵੱਡਾ ਮਾਣ ਮਿਲਣ ਵਾਲਾ, ਪੰਜਾਬ ਪੂਰਾ ਸਾਡੇ ਪਿੰਡ ਦੇ ਜੰਮੇ ਨੂੰ ਪੂਰੇ ਪੰਜਾਬ ਦੀ ਵਾਗਡੋਰ ਸੌਂਪਣ ਵਾਲਾ, ਅਸੀਂ ਧੀਏ ਆਪਣੇ ਪਿੰਡ ਕਿਸੇ ਹੋਰ ਦਾ ਬੂਥ ਨਹੀਂ ਲੱਗਣ ਦੇਵਾਂਗੇ, ਅਸੀਂ ਸਿਰਫ ਤੇ ਸਿਰਫ ਸਤੌਜ ਵਾਲੇ Bhagwantmaan ਆਮ ਆਦਮੀ ਪਾਰਟੀ ਦਾ ਬੂਥ ਲੱਗਣ ਦੇਵਾਂਗੇ। ਪੂਰੇ ਪਿੰਡ ਨੇ ਸਾਥ ਦਿੱਤਾ ਸੀ, ਕੱਲਾ ਆਮ ਆਦਮੀ ਪਾਰਟੀ ਦਾ ਬੂਥ ਲੱਗਾ ਸੀ। ਪਰ ਪਿੰਡ ਨੇ ਕਿਉਂ ਸਾਥ ਦਿੱਤਾ ਸੀ? ਕਿਉਂਕਿ ਉਹਨਾਂ ਨੂੰ ਲੱਗਦਾ ਸੀ ਸਾਡੇ ਪਿੰਡ ਦਾ ਵਿਕਾਸ ਹੋਵੇਗਾ, ਸਾਡਾ ਪਿੰਡ ਪੰਜਾਬ ਦੇ ਵਿੱਚ ਇੱਕ ਪਿੰਡ ਅਜਿਹਾ ਬਣੇਗਾ ਜਿਹਨੂੰ ਵੇਖਣ ਆਉਣਗੇ ਲੋਕ, ਕਿਉਂਕਿ ਮੁੱਖ ਮੰਤਰੀ ਦਾ ਪਿੰਡ ਹੈ। ਪਰ ਹੋਇਆ ਕੀ, ਜਿੱਥੇ ਕੁਦਰਤ ਨੇ ਕਰੋਪੀ ਬਰਸਾਈ, ਪੂਰੇ ਪੰਜਾਬ ਦੇ ਵਿੱਚ ਕਹਿਰ ਢਾਇਆ, ਸਰਕਾਰ ਨੇ ਮੈਨ ਮੇਡ ਜਿਹੜਾ ਹੜ੍ਹ ਲਿਆਂਦਾ। ਮੈਨ ਮੇਡ ਹੜ੍ਹ ਉਹ ਆ, ਪਹਿਲਾਂ ਪਾਣੀ ਇਕੱਠਾ ਕਰੀ ਗਏ, ਰਿਲੀਜ਼ ਨਹੀਂ ਕੀਤਾ, ਇਕੱਠਾ ਪਾਣੀ ਛੱਡਿਆ, ਜਿਹਨੇ ਪੂਰੇ ਪੰਜਾਬ ਦੇ ਵਿੱਚ ਜਲ ਜੀਵਨ ਆ ਜਿਹੜਾ ਉਹ ਤਹਿਸ ਨਹਿਸ ਕਰਕੇ ਰੱਖਤਾ। ਪੂਰਾ ਪੰਜਾਬ ਅੱਜ ਤਰਾਸ ਤਰਾਸ ਕਰ ਰਿਹਾ। ਹਰ ਖੇਤ ਦੇ ਵਿੱਚ ਪਾਣੀ ਆ, ਲੋਕਾਂ ਦੇ ਘਰ ਢਹਿ ਗਏ, ਲੋਕ ਪਾਣੀ ਪਿੱਛੇ ਲੜ ਰਹੇ ਆ, ਖੇਤਾਂ ਦੇ ਵਿੱਚ ਖੜੀ ਫਸਲ ਤਬਾਹ ਹੋ ਗਈ ਤੇ ਸਤੌਜ ਪਿੰਡ, ਮੁੱਖ ਮੰਤਰੀ ਦਾ ਪਿੰਡ, ਉਹ ਵੀ ਹੜ੍ਹਾਂ ਤੋਂ ਜਿਹੜਾ ਸੱਖਣਾ ਨਹੀਂ ਰਹਿ ਸਕਿਆ। ਉੱਥੇ ਹੜ੍ਹ ਆਏ, ਲੋਕਾਂ ਦੇ ਘਰ ਡਿੱਗਣ ਲੱਗੇ, ਲੋਕ ਤਰਾਹ ਤਰਾਹ ਕਰ ਉੱਠੇ, ਲੋਕ ਡਰੇਨ ਵੱਢਣ ਗਏ। ਉੱਥੇ ਪ੍ਰਸ਼ਾਸਨ ਪਹੁੰਚਿਆ, ਪ੍ਰਸ਼ਾਸਨ ਨੇ ਆਖਿਆ ਉਹ ਨਹੀਂ ਵੱਢਣ ਦੇਣੀ। ਲੋਕ ਪਿੱਟ ਉੱਠੇ, ਲੋਕ ਕਹਿਣ ਲੱਗੇ, ਓਏ ਮੁੱਖ ਮੰਤਰੀ ਸਾਡੇ ਪਿੰਡ ਦਾ, ਜੇਕਰ।